ਦੇਖੋ ਸਾਡਾ ਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼ਿਗੁਰਾਮ ਦਾਸ ਜੀ ਨੇ ਇਹ ਸ਼ਹਿਰ ਵਸਾਇਆ ਸ਼ਿਵ ਦਰਬਾਰ ਸਾਹਿਬ ਹਰਮੰਦਰ ਸਾਹਿਬ ਇੱਥੇ ਆਇਆ ਦੁਰਗਿਆਣਾ ਮੰਦਰ ਸ਼ਹੀਦਾਂ ਦੀ ਧਰਤੀ ਜਲੇ ਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜਿਕ ਤੱਤ ਜਿਹੜੇ ਕਿ ਚੱਕਲਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੂਜਾ 6 ਕਮਰਿਆਂ ਨੂੰ homestay ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ ਇਸ ਪਿੰਡ ਦੇ ਵਿੱਚ ਸਾਡੇ ਐਸਚਓ ਸੀਡ ਵਜਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਠੇਵਲ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮਸਟੇ ਨਾਂ ਦਾ ਮਾਡਲ ਟਾਈਪ ਚੱਲਦਾ ਹੈ 6 ਕਮਰਿਆਂ ਦਾ ਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ ਉੱਥੋਂ ਸਾਨੂੰ 6 ਲੜਕੀਆਂ 2 ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ ਇਸ ਤੋਂ ਇਲਾਵਾ ਇੱਕ ਜਿਹੜਾ ਲੀਸ ਤੇ ਲਿਆ ਸੀ ਇਹ ਮੋਰਟਲ ਟੇਪ ਪਲੱਸ ਨਾ ਦਾ ਮੈਨੇਜਰਿਕ ਉਹਨੂੰ ਗ੍ਰਫਤਾਰ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰਗਿਆ ਹੱਥੋਂ ਗ੍ਰਫਤਾਰ ਕੀਤਾ ਜਿੱਥੇ ਯੂਜ਼ਡ ਕਾਂਡਮਸ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਕਡ ਕਾਂਡਮਸ ਬਿਲੇ ਸਨ ਕੁਝ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਹਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ 25 ਲਏ ਸੀਗੇ ਉਹ ਤਕਰੀਬ 25000 ਦੇ ਕਰੀਬ ਹੈ ਸਰੇਗੀਆਂ ਲੜਕੀਆਂ ਗਿਆ ਕਿਲੇ ਕਿਲੇ ਸ਼ਹਿਰ ਦੀਆਂ ਜਾਂਦੇ। ਇਹ ਕੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸਾਡੇ ਮਕਬੂਲਪੁਰੇ ਤੋਂ ਉਤਰਾਖੰਡ ਤੋਂ ਲੜਕੀਆਂ ਦੀ ਤਰਨ ਤਰਨ ਰੋਮੇ। ਹਾਂਜੀ। ਪਤਰੀ ਦੇ ਕੋ ਕੰਮ ਕਰ ਰਹੀ ਸੀ। ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜੋ ਲੀਜ਼ ਤੇ ਨਵੇਂ ਬੰਦ ਨੇ ਲੱਲੇ ਆ। ਕੁਝ ਦਿਨ ਬੰਦ ਰਿਹਾ 2-3 ਮਹੀਨੇ ਬੰਦ ਰਿਹਾ ਉਸ ਤੋਂ ਬਾਅਦ 3 ਤੋਂ 4 ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ। ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਥੇ ਲੋਕ ਬਾਜ਼ਾਰ। ਇਥੇ ਪਤਾ ਨਹੀਂ ਸੀ ਲੱਗ ਰਿਆ ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ ਤੇ ਆਦੀ ਵੀ ਤੇ ਅਸੀਂ ਮਗਰ ਚੜ ਗਏ ਸੀ ਇਹਨਾਂ ਦੇ ਤੇ ਉਦੋਂ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੱਗੇ ਸਨਗੇ ਸੱਤ ਕੁੱਤੇ ਮੰਨ ਸੱਤ ਲੜਕੀਆਂ ਨੇ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਇੱਕ ਇੱਕ ਜਿਹੜਾ ਓਨਰ ਸੀਗਾ ਤੇ ਇੱਕ ਪੰਜ ਇੱਕ ਹੋਰ ਸੀਗਾ ਨਾਲ ਪੰਜ ਬੰਦੇ ਟੋਟਲ ਕਿੰਨੀ ਸਾਰੀਆਂ ਉਮਰ ਕਿੰਨੀ ਲਗਭਗ ਲੜਕੀ ਕਿੰਨਾ ਦੀ ਲੜਕੀ ਲੜਕੀਆਂ ਸਾਰੀਆਂ ਮੇਜੇ ਦਾ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੜਕੀਆਂ ਨੇ ਸਰ ਕੋ ਹੋਰ ਵੀ ਹੁਣ ਤੋਂ ਕੋਈ ਬ੍ਰਾਹਮਣ ਦਾ ਆਇਆ ਨਹੀਂ ਫਰਦਰ ਯੂਨੀਵਰਸਿਟੀ ਚੱਲ ਰਹੀ ਹੈ ਬ੍ਰਾਹਮਕੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ਡ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਲੜਕੇ ਨਸ਼ਾ ਕਰਦੇ ਨਹੀਂ ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਕਰਾਂ ਜਾ ਰਹੇ ਹਾਂ ਉਸ ਤੋਂ ਬਾਅਦ ਮੈਡੀਕਲ ਹੀ ਹੋਏਗਾ ਉਸ ਤੋਂ ਹੀ ਪਤਾ ਲੱਗ ਜਾਏਗਾ ਫਰਦਰ ਮੰਗ ਲਵਾਂਗੇ ਇਹਨਾਂ ਦਾ ਜਿਹੜੇ ਦੋਸ਼ੀ ਨੇ ਕਿੰਨੀ ਦੇਰ ਤੋਂ ਚੱਲ ਰਿਹਾ ਸਰ ਕੰਮ ਇਹ ਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿੱਛੇ ਬੰਦ ਵੀ ਰਿਹਾ 2-3 ਮਹੀਨੇ ਸੀ ਜਦੋਂ ਦਬਿਜ ਦਿੱਤੀ ਇਹਨੂੰ ਪਤਾ ਲੱਗ ਗਿਆ ਕਿ ਫਿਰ ਬੰਦ ਵੀ ਕਰ ਗਏ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਅਦਰ ਸਟੇਟ ਤੋਂ ਕੁੜੀਆਂ ਤੇ ਆ ਕੇ ਕੰਮ ਕਰਦੇ ਤੇ ਇਹਨਾਂ ਦਾ ਲਿੰਕ ਕਿੱਥੋਂ ਹੋਇਆ ਬੰਦਿਆ ਨਾਲ ਦੇਖੋ ਕਿਤਨੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ ਇਹਨਾਂ ਦਾ ਫਿਰ ਲਿੰਕ ਉਸ ਸਥਾਪਨਾ ਨਾਲ ਬੰਨ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਗਰਪ੍ਰੀਤ ਸਿੰਘ ਜੀ ਭੱਲੜਾ ਆਈਪੀਐਸ ਉਹਨਾਂ ਵੱਲੋਂ ਸਖਤ ਅਦਾਇਤਾ ਨੇ ਕਿਸੇ ਵੀ ਪਾਸੇ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਗਮਾੜਾ ਹੋਵੇ ਚਾਹੇ ਉਹ ਚਾਈਨਸ ਧੋਰ ਹੋਵੇ ਤੁਹਾਡੇ ਸਾਹਮਣੇ ਆਏ ਚਾਹੇ ਨਸ਼ਾ ਚਾਹੇ ਕੋਈ ਉਸ ਸਮਾਜਿਕ ਤੱਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਆ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖੜੇੜਾਂਗੇ ਪਰ ਕਿਹੜੀ ਸਟੇਟ ਤੋਂ ਹੁੰਦੀ ਤੁਸੀਂ ਉੱਤਰਾਖੰਡ ਹੈ ਜੀ ਅਸਾਮ ਤੋਂ ਨੇ ਲੁਧਿਆਣੇ ਤੋਂ ਲੜਕੀਆਂ ਸੀ ਤੇ ਤਰਨਤਨ ਤੋਂ ਵੀ ਹੈ ਮਕਬੂਲਪੁਰਾ ਲੋਕਲ ਉਥੋਂ ਵੀ ਹੈ